ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਹੀ ਆਪਦੇ ਘਰ ਦੀ ਇੱਕ ਘਟਨਾ, ਜਿਹਨੂੰ ਦੇਖ ਕੇ ਬਹੁਤ ਦੁੱਖ ਹੋਇਆ। ਪਤਾ ਨਹੀਂ ਮਿੰਟਾਂ ਵਿੱਚ ਹੀ ਕੀ ਹੋ ਜਾਣਾ ਵਾ। ਕੋਈ ਖਾਂਦੇ ਪੀਂਦਿਆਂ ਨੂੰ ਜਾਂ ਤੁਰਦੇ ਫਿਰਦਿਆਂ ਨੂੰ ਕੋਈ ਕਿਸੇ ਦਾ ਨਹੀਂ ਪਤਾ, ਬਾਹਰ ਅੰਦਰ ਕੁਛ ਹੋ ਜਾਣਾ, ਪਤਾ ਨਹੀਂ ਕੀ ਹੋਣਾ ਵਾ। ਅੱਜ ਮੇਰੇ ਸਾਹਮਣੇ ਦੀ ਗੱਲ ਵਾ। ਅਸੀਂ ਪੰਛੀਆਂ ਨੂੰ ਦਾਣਾ ਪਾਉਂਦੇ ਹਾਂ, ਰੋਟੀਆਂ ਵੀ ਚੂਰਦੇ ਹਾਂ, ਸਵੇਰੇ ਵੀ ਪਾਉਂਦੇ ਹਾਂ ਦਾਣੇ, ਪਾਣੀ ਵੀ ਪਾਉਂਦੇ ਹਾਂ ਅਤੇ ਸ਼ਾਮ ਨੂੰ ਵੀ ਪਾ ਦਈਦੇ ਆ ਵੀ ਆਉਂਦੇ ਆ ਵਿਚਾਰੇ ਮੁੜਨ ਨਾ। ਘੁੱਗੀਆਂ ਦਾ ਜੋੜਾ ਸੀ ਜੋ ਇੱਥੇ ਵਿਚਾਰੇ ਕੱਲ੍ਹ ਵੀ ਲੜਦੇ ਸੀ, ਉਹ ਅੱਜ ਸਵੇਰੇ ਵੀ ਫਿਰਦੇ ਸੀ, ਇੱਕ ਦੂਜੇ ਨੂੰ ਖਾਣ ਨਹੀਂ ਸੀ ਦਿੰਦੇ। ਉਸ ਤੋਂ ਬਾਅਦ ਨਾ ਮੈਂ ਜਦੋਂ 10 ਕੁ ਦਾ ਟਾਈਮ ਸੀਗਾ, ਮੈਂ ਪੋਚਾ ਲਾ ਕੇ ਪਾਣੀ ਡੋਲ੍ਹਣ ਵਾਸਤੇ ਆਈ ਹਾਂ। ਉਦੋਂ ਪਾਣੀ ਕੋਲੇ ਇੱਕ ਘੁੱਗੀ ਬੈਠੀ ਸੀ, ਬਹੁਤ ਨਿਆਣੀ ਹੋਈ ਸੀ ਹਜੇ, ਬਾਹਲੀ ਜ਼ਿਆਦਾ ਸਿਆਣੀ ਵੀ ਹੈ ਨਹੀਂ ਸੀਗੀ। ਅਤੇ ਉਹ ਨਾ ਉੱਡੀ, ਉੱਡ ਕੇ ਬੂਟਿਆਂ ਦੇ ਵਿੱਚ ਜਾ ਕੇ ਫੰਗ ਮਾਰਨ ਲੱਗ ਗਈ, ਫੜਕ ਫੜਕ ਫੜਕ। ਮੈਂ ਆਖਿਆ ਵੀ ਕੀ ਪਤਾ ਵਾ ਬਈ ਖਨੀ ਲੜਦੀਆਂ ਨੇਗੀਆਂ। ਉਹ ਜਦੋਂ ਮੈਂ ਕੋਲ ਗਈ, ਉਹ ਫੇਰ ਵੀ ਖੜਕਾ ਹੋਈ ਜਾਵੇ। ਮੈਂ ਕਿਹਾ ਵੀ ਚੱਲ ਇਹਨਾਂ ਨੂੰ ਹਟਾਉਂਦੀ ਹਾਂ ਵੀ ਲੜਦੀਆਂ ਨੇਗੀਆਂ। ਜਦੋਂ ਮੈਂ ਨੇੜੇ ਗਈ ਤਾਂ ਉਹ ਵਿਚਾਰੀ ਨਾ ਬੂਟੇ ਕੋਲ ਡਿੱਗ ਕੇ ਧੌਣ ਉਹਦੀ ਥੱਲੇ ਪਈ ਅਤੇ ਪੂਛ ਉਹਦੀ ਤਾਂਹ ਨੂੰ। ਚੱਲ ਮੈਂ ਉਹ ਸਿੱਧੀ ਕੀਤੀ, ਦੇਖਿਆ, ਮੈਂ ਕਿਹਾ ਵੀ ਇਹ ਤਾਂ ਇੱਕੋ ਹੀ ਆ। ਅਤੇ ਮੈਂ ਉਹਨੂੰ ਨਾ ਪਾਣੀ ਮੂੰਹ 'ਚ ਪਾਇਆ, ਪਾਣੀ ਨਹੀਂ ਉਹਦੇ ਲੰਘਿਆ। ਇੱਕ ਪੈਰ ਮੇਰੇ ਉਹ ਲੋਟ ਕੀਤੇ ਅਤੇ ਇੱਕ ਪੈਰ ਹਿਲਾਇਆ। ਜਦੋਂ ਮੈਂ ਉਹਨੂੰ ਦੇਖਿਆ ਵੀ ਇੱਕੋ ਹੀ ਆ। ਅਤੇ ਦੇਖ ਲਾ ਵੀ ਮਹਾਰਾਜ ਦਾ ਪਤਾ ਨਹੀਂ ਸੀ ਵੀ ਅਖੀਰੀ ਟਾਈਮ ਉਹ ਇੱਥੇ ਹੀ ਫਿਰਦੀ ਸੀਗੀ, ਹੈ ਨਾ। ਕੋਈ ਬੰਦਿਆਂ ਦਾ ਨਹੀਂ ਪਤਾ ਵੀ ਬਿੰਦ 'ਚ ਹੀ ਕੀ ਹੋ ਜਾਣਾ। ਆਪਾਂ ਘਰੋਂ ਤੁਰਦੇ ਹਾਂ, ਖਨੀ ਕਿਸੇ ਨੇ ਆਉਣਾ ਜਾਂ ਨਹੀਂ, ਘਰੇ ਕੀ ਹੋਣਾ, ਕੋਈ ਮਿੰਟ ਦਾ ਨਹੀਂ ਪਤਾ ਲੱਗਦਾ। ਇਸ ਚੀਜ਼ ਨੂੰ ਦੇਖ ਕੇ ਬੜਾ ਦੁੱਖ ਹੋਇਆ। ਦੇਖੋ, ਆਪਾਂ ਕਹਿੰਦੇ ਹਾਂ ਬੰਦੇ ਨੇ ਖਨੀ ਮਾੜਾ ਕੀਤਾ, ਉਹਦੇ ਨਾਲ ਤਾਂ ਐਂ ਹੋਈ। ਇਹ ਤਾਂ ਜਾਨਵਰ ਆ, ਇਹਨੇ ਵਿਚਾਰੀ ਨੇ ਕਿਸੇ ਦਾ ਕੀ ਮਾੜਾ ਕਰਤਾ। ਬਹੁਤ ਜਾਨਵਰ ਆਉਂਦੇ ਆ, ਕੋਈ ਫਰੂਟ ਲੱਗਿਆ, ਅੰਜੀਰਾਂ ਅੰਜੂਰਾਂ ਜਿਹੀਆਂ, ਅੰਗੂਰ ਹੁੰਦੇ ਆ, ਹੋਰ ਚੀਜ਼ਾਂ ਲੱਗੀਆਂ ਵੀਆਂ, ਸਾਰੇ ਆ ਕੇ ਖਾ ਖੂ ਜਾਂਦੇ ਆ। ਚਲੋ ਆਪਦੇ ਕਰਮਾਂ ਦਾ ਖਾਂਦੇ ਆ, ਪਰ ਇਹ ਨਹੀਂ ਪਤਾ ਵੀ ਬਿੰਦ 'ਚ ਹੀ ਹੋਣਾ ਕੀ ਆ। ਉਹ ਚੀਜ਼ ਦਾ ਆਪਦੇ ਮਨ ਨੂੰ ਵੀ ਬਹੁਤ ਦੁੱਖ ਲੱਗਿਆ ਵੀ ਇਹ ਕੀ ਹੋ ਗਿਆ ਮੇਰੀਆਂ ਅੱਖਾਂ ਦੇ ਸਾਹਮਣੇ ਸਾਹਮਣੇ, ਇੱਕ ਮਿੰਟ ਦੇ ਵਿੱਚ ਵਿੱਚ ਦੀ ਉੱਥੇ ਤੱਕ ਮੇਰੇ ਜਾਂਦੀ ਜਾਂਦੀ ਸਾਰਾ ਕੁਛ ਹੋ ਗਿਆ ਵਿਚਾਰੀ ਦਾ। ਖਨੀ ਅਟੈਕ ਹੋਇਆ ਵਿਚਾਰੀ ਨੂੰ, ਪਤਾ ਨਹੀਂ ਕੀ ਚੀਜ਼ ਹੋਈ, ਕੀ ਹੋਇਆ ਉਹਨੂੰ, ਕੀ ਨਹੀਂ ਹੋਇਆ, ਉਹ ਅੱਗੇ ਪਰਮਾਤਮਾ ਨੂੰ ਪਤਾ ਵਾ ਵੀ ਉਹਨੂੰ ਜਾਂ ਉਹਦੇ ਨਾਲ ਕੀ ਹੋਇਆ, ਕੀ ਨਹੀਂ ਹੋਇਆ। ਬੜੀ ਰੌਣਕ ਲਾਉਂਦੇ ਆ, ਆਥਣ ਸਵੇਰ ਆਉਂਦੇ ਆ, ਇੱਥੇ ਹੀ ਫਿਰਦੇ ਰਹਿੰਦੇ ਆ ਸਾਰੀ ਦਿਹਾੜੀ। ਆਪ ਨੂੰ ਵੀ ਹੁੰਦਾ ਵੀ ਇਹਨਾਂ ਨੂੰ ਦਾਣੇ ਪਾਈਏ, ਪਾਣੀ ਪਾਈਏ, ਵਿਚਾਰੇ ਨਿਰਾਸ਼ ਹੋ ਕੇ ਨਾ ਜਾਣ ਇਹ। ਇੱਥੇ ਹੀ ਫਿਰਦੇ ਰਹਿੰਦੇ ਆ ਬੂਟਿਆਂ ਬਾਟਿਆਂ 'ਚ ਹੀ। ਇੱਥੇ ਹੀ ਵੜ ਜਾਣਾ, ਜੇ ਉੱਧਰ ਨੂੰ ਜਾਣਾ ਬੂਟਿਆਂ ਦੇ ਥੱਲੇ ਹੀ ਜਾ ਵੜਨਾ ਦੇਖ ਕੇ। ਪਤਾ ਨਹੀਂ ਕੀ ਹੋਇਆ ਵਿਚਾਰੀ ਨੂੰ, ਇਹ ਕੋਈ ਪਤਾ ਨਹੀਂ, ਅੱਗੇ ਮਹਾਰਾਜ ਨੂੰ ਪਤਾ ਵਾ। ਆਖਰੀ ਸਮਾਂ ਵੀ ਉਹਦਾ ਇੱਥੇ ਹੀ ਆਇਆ। ਹੁਣ ਦੇਖੋ ਵੀ ਆਪਣੇ ਪਾਕਿਸਤਾਨ ਦੀ ਕਿਸੇ ਦੀ ਵੀਡੀਓ ਪਾਈ ਵੀ ਆ, ਉਹ ਮੱਝਾਂ ਵਿੱਚ ਕਾਲੀਆਂ ਵੀ ਆ, ਵਿੱਚ ਬੂਰੀਆਂ ਵੀ ਨੇਗੀਆਂ, ਉਹ ਪਾਣੀ ਦੇ ਵਿੱਚ ਹੀ ਨੇਗੀਆਂ ਵਿਚਾਰੀਆਂ, ਇੱਧਰੋਂ ਗਈਆਂ ਵੀਆਂ, ਉਹ ਕਹਿੰਦੇ ਪੰਜਾਬ ਤੋਂ ਆਈਆਂ। ਉਹ ਪਾਣੀ ਦੇ ਵਿੱਚ ਪਤਾ ਨਹੀਂ ਕਦੋਂ ਕਦੀਆਂ, ਕਹਿੰਦੇ ਮੂੰਹੋਂ ਝੱਗ ਆਈ ਜਾਂਦੀ ਆ। ਕੋਈ ਪਤਾ ਨਹੀਂ ਗਾ ਵੀ ਕਿੰਨਾ ਦੁਨੀਆ 'ਤੇ ਭਾਰ ਆ, ਕੀ ਕੁਝ ਹੋਈ ਜਾਂਦਾ ਵਾ। ਇਹ ਵਾਹਿਗੁਰੂ ਦੇ ਭਾਣੇ ਦਾ ਕੋਈ ਪਤਾ ਨਹੀਂ ਗਾ, ਮਿੰਟਾਂ ਵਿੱਚ ਹੀ ਉਹਨੇ ਕੀ ਕਰਨਾ। ਮਿੰਟਾਂ 'ਚ ਹੀ ਖੁਸ਼ ਵੀ ਕਰ ਜਾਂਦਾ, ਮਿੰਟਾਂ 'ਚ ਹੀ ਨਿਰਾਸ਼ ਵੀ ਕਰ ਜਾਂਦਾ ਵਾ। ਕੋਈ ਪਤਾ ਨਹੀਂ ਲੱਗਦਾ ਇੱਥੇ ਵੀ ਕੀ ਹੋਣਾ ਅਤੇ ਕੀ ਕਰਨਾ, ਉਹ ਉਹਦੀ ਰਜ਼ਾ ਵਾ। ਆਹ ਸਾਹ ਆ ਗਿਆ ਖਨੀ ਅਗਲਾ ਆਉਣਾ ਖਨੀ ਨਹੀਂ ਆਉਣਾ। ਇੱਥੋਂ ਹੀ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।